ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ। ਜਵੱਦੀ ਨਗਰ ਹੈ, ਇੱਕ ਪਿੰਡ ਹੈ ਔਰ ਸਾਰੀ ਸਾਧ ਸੰਗਤ, ਜਿੰਨੇ ਵੀ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਕਬੀਲਦਾਰੀ ਦਾ ਟਾਈਮ ਹੈ, ਰੋਟੀ ਟੁੱਕ ਦਾ ਟਾਈਮ ਹੈ, ਇੰਨੀ ਭਾਰੀ ਗਿਣਤੀ 'ਚ ਮਾਵਾਂ ਭੈਣਾਂ ਦਾ ਇੱਥੇ ਆਉਣਾ ਸਾਡੇ ਲਈ ਬੜਾ ਸ਼ੁਭ ਸੰਕੇਤ ਹੈ। ਤੁਹਾਡਾ ਆਸ਼ੀਰਵਾਦ, ਕਹਿੰਦੇ ਜੇ ਮਾਂ ਦਾ ਆਸ਼ੀਰਵਾਦ ਤੇ ਭੈਣ ਦੀਆਂ ਦੁਆਵਾਂ ਮਿਲ ਜਾਣ ਤਾਂ ਦੁਨੀਆ ਦੀ ਕੋਈ ਵੀ ਇਹੋ ਜਿਹੀ ਮੰਜ਼ਿਲ ਨਹੀਂ ਜਿਹਨੂੰ ਬੰਦਾ ਫਤਿਹ ਨਾ ਕਰ ਸਕੇ, ਜਿਹਨੂੰ ਜਿੱਤ ਨਾ ਸਕੇ। ਤੁਹਾਡਾ ਧੰਨਵਾਦ ਜੀ ਇੱਥੇ ਆਉਣ ਦਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਹ ਵੇਲੇ ਨੂੰ ਕਹਿੰਦੇ ਆਪਣੇ ਕਿ ਦੋ ਵੇਲਿਆਂ ਦਾ ਇੱਕ ਵੇਲਾ ਹੈ। ਜੇ ਕਿਸੇ ਨੇ ਸਹੁੰ ਖਾਣੀ ਹੋਵੇ, ਕਹਿੰਦੇ ਦੋ ਵੇਲਿਆਂ ਦਾ ਇੱਕ ਵੇਲਾ, ਮੈਂ ਸੱਚ ਬੋਲ ਰਿਹਾ। ਸੋ ਦੋ ਵੇਲਿਆਂ ਦਾ ਇੱਕ ਵੇਲਾ ਹੈ। ਗੁਰੂ ਘਰ ਜਮਾ ਸੱਜੇ ਪਾਸੇ ਹੈ, ਰਹਿਰਾਸ ਦਾ ਟਾਈਮ ਹੈ, ਆਰਤੀ ਦਾ ਟਾਈਮ ਹੈ। ਅੱਜ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ। ਕੋਈ ਰਾਜਨੀਤਿਕ ਭਾਸ਼ਣ ਨਹੀਂ ਦਿੰਦੇ, ਨਾ ਹੀ ਕੋਈ ਅਖਬਾਰਾਂ 'ਚ ਫੋਟੋ ਛਪਾਉਣ ਦਾ ਚਾਅ ਹੈ, ਨਾ ਹੀ ਕੋਈ ਟੈਲੀਵਿਜ਼ਨ ਤੇ ਆਉਣ ਦਾ ਚਾਅ ਹੈ। ਬਸ ਚਾਅ ਇੱਕੋ ਹੀ ਹੈ ਕਿ ਸਾਡਾ ਜਿਹੜਾ Punjab ਹੈ, ਉਹ ਦੁਬਾਰੇ ਗਿੱਧਿਆਂ ਭੰਗੜਿਆਂ ਵਾਲਾ, ਕਬੱਡੀਆਂ ਛਿੰਝਾਂ ਵਾਲਾ, ਦੁਬਾਰੇ ਫੌਜ ਦੇ ਕਰਨੈਲਾਂ ਜਰਨੈਲਾਂ ਵਾਲਾ ਬਣ ਜੇ, ਬਸ ਆਹੀ ਚਾਅ ਬਸ। ਤੁਹਾਡਾ ਇੰਨੀ ਭਾਰੀ ਗਿਣਤੀ ਚ ਆਉਣਾ ਮੇਰੇ ਲਈ ਬਹੁਤ ਬਹੁਤ ਹੌਸਲਾ ਵਧਾਊ ਹੈ। ਕੋਈ ਦਿਹਾੜੀ ਤੇ ਨਹੀਂ ਲੈ ਕੇ ਆਏ ਇਸ ਤੁਹਾਨੂੰ, ਦੂਜੀਆਂ ਪਾਰਟੀਆਂ ਵਾਲੇ ਦਿਹਾੜੀ ਤੇ ਲੈ ਕੇ ਆਉਂਦੇ ਆ ਜਾਂ ਕੋਈ ਲਾਲਚ ਦੇ ਕੇ ਲੈ ਕੇ ਆਉਂਦੇ ਆ, ਤੈਨੂੰ ਆਉਂਦੇ ਨੂੰ ਰੋਟੀ ਖਵਾ ਦਾਂਗੇ ਜਾਂ ਜਾਂਦੇ ਨੂੰ ਰੋਟੀ ਖਵਾ ਦਾਂਗੇ, ਇਦਾਂ ਦਾ ਕੁਝ ਕਰਕੇ ਆਉਂਦੇ। ਸੋ ਅੱਜ ਅਸੀਂ ਤੁਹਾਨੂੰ ਛੋਟਾ ਜਿਹਾ ਸੱਦਾ ਦਿੱਤਾ, ਤੁਸੀਂ ਇੰਨੀ ਭਾਰੀ ਗਿਣਤੀ ਚ ਆ ਗਏ। ਇੱਥੋਂ ਕੀ ਸਿੱਧ ਹੁੰਦਾ ਹੈ? ਇੱਥੋਂ ਇਹੀ ਸਿੱਧ ਹੁੰਦਾ ਹੈ ਕਿ ਤੁਸੀਂ 3.25 ਸਾਲ ਦਾ ਫਤਵਾ ਜਿਹੜਾ ਉਹ ਆਪਦੇ ਦਿਲ 'ਚ ਚੱਕੀ ਫਿਰਦੇ ਹੋ। ਹਾਲਾਂਕਿ ਇਲੈਕਸ਼ਨ ਆਉਣੀ ਨਹੀਂ ਚਾਹੀਦੀ ਸੀ, ਤੁਸੀਂ ਪਹਿਲਾਂ ਹੀ ਜਿਤਾਤਾ ਸੀ ਇਸ ਇਲਾਕੇ 'ਚੋਂ, ਪਰ ਅਚਾਨਕ ਪ੍ਰਮਾਤਮਾ ਦਾ ਭਾਣਾ ਹੈ ਕਿ ਸਾਡੇ ਐਮਐਲਏ ਸਾਹਿਬ ਅਕਾਲ ਚਲਾਣਾ ਕਰ ਗਏ, ਤਾਂ ਇਲੈਕਸ਼ਨ ਲੜਨੀ ਪੈਂਦੀ ਹੈ। ਭਾਰਤ ਦੇ ਕਾਨੂੰਨ ਮੁਤਾਬਕ 6 ਮਹੀਨਿਆਂ ਦੇ ਵਿੱਚ ਵਿੱਚ ਦੁਬਾਰੇ ਕੋਈ ਨੁਮਾਇੰਦਾ ਚੁਣਨਾ ਪੈਂਦਾ।
ਤੇ ਤੁਸੀਂ ਪਹਿਲਾਂ ਵੀ ਇਸ ਇਲਾਕੇ 'ਚ ਬੜੀ ਭਾਰੀ ਗਿਣਤੀ ਤੇ ਤੁਸੀਂ ਜਿਤਾ ਕੇ ਭੇਜਿਆ ਸੀ। ਇਸ ਵਾਰ ਵੀ ਅਸੀਂ ਉਮੀਦ ਇਹੀ ਕਰਦੇ ਹਾਂ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਜਿਹੜਾ ਕੀਤਾ ਉਹਨੂੰ ਕਾਇਮ ਰੱਖੋਗੇ। ਅਸੀਂ ਤੁਹਾਡਾ ਵਿਸ਼ਵਾਸ ਨਹੀਂ ਤੋੜਦੇ। ਤੁਹਾਡੀ ਜ਼ਿੰਮੇਵਾਰੀ 19 ਤਰੀਕ ਨੂੰ ਖਤਮ, ਝਾੜੂ ਵਾਲਾ ਬਟਨ ਦੱਬ ਕੇ। ਤੁਹਾਡੀ ਜ਼ਿੰਮੇਵਾਰੀ 19 ਤਰੀਕ ਨੂੰ ਖਤਮ, ਸਾਡੀ 19 ਤਰੀਕ ਤੋਂ ਸ਼ੁਰੂ। ਇਹ ਸਾਡੀ ਗਰੰਟੀ ਹੈ ਜੀ। ਬਸ ਉਸ ਦਿਨ ਚਲੇ ਜਾਇਓ, ਇਹ ਨਾ ਕਹਿ ਦਿਓ ਗਰਮੀ ਹੈ। ਕੋਈ ਟਾਈਮ ਨਹੀਂ ਲੱਗਦਾ। 192 ਬੂਥ ਨੇ, 700 ਤੋਂ 800 ਵੋਟਾਂ ਇੱਕ ਬੂਥ ਤੇ ਨੇ। ਜੇ ਐਵਰੇਜ ਵੀ ਪਾ ਲਈਏ ਨਾ ਤਾਂ 10 ਤੋਂ 15 ਮਿੰਟ ਨਹੀਂ ਲੱਗਦੇ ਜੀ। 10 ਤੋਂ 15 ਮਿੰਟਾਂ 'ਚ ਵੋਟ ਪਾ ਕੇ ਘਰੇ ਆ ਜਾਓਗੇ। 10 ਤੋਂ 15 ਮਿੰਟ Punjab ਵਾਸਤੇ ਕੱਢ ਲਓ, 10 ਤੋਂ 15 ਮਿੰਟ ਲੁਧਿਆਣਾ ਪੱਛਮੀ ਵਾਸਤੇ ਕੱਢ ਲਓ, 10 ਤੋਂ 15 ਮਿੰਟ ਜਬੱਦੀ ਪਿੰਡ ਵਾਸਤੇ ਕੱਢ ਲਓ, 10 ਤੋਂ 15 ਮਿੰਟ ਆਪਣੇ ਬੱਚਿਆਂ ਵਾਸਤੇ ਕੱਢ ਲਓ। ਬਸ 10 ਤੋਂ 15 ਮਿੰਟਾਂ 'ਚ ਕੰਮ ਨਿਬੜ ਜਾਣਾ। ਤੜਕੇ ਤੜਕੇ ਜਾਇਆ ਆਇਓ। ਆਪਣਾ ਤਾਂ ਬਟਨ ਵੀ ਪਹਿਲੇ ਨੰਬਰ ਤੇ ਹੀ ਹੈ, ਕਿਤੇ ਇੱਧਰ ਉੱਧਰ ਐ ਦੇਖਣ ਦੀ ਵੀ ਲੋੜ ਨਹੀਂ ਵੀ ਕਿੱਥੇ ਜੇ ਹੈ। ਪਹਿਲਾ ਨੰਬਰ ਦੱਬ ਕੇ ਸੰਜੀਵ ਅਰੋੜੇ ਦੀ ਫੋਟੋ ਲੱਗੀ ਹੋਣੀ, ਪਹਿਲੇ ਨੰਬਰ ਦਾ ਬਟਨ ਦੱਬ ਕੇ ਘਰੇ ਮੁੜ ਆਇਓ। ਫੋਟੋ ਦੂਜਿਆਂ ਦੀ ਵੀ ਲੱਗੀ ਹੋਣੀ, ਉਧਰ ਦੇਖਿਓ ਹੀ ਨਾ, ਨਹੀਂ ਤਾਂ ਅੱਖਾਂ 'ਚ ਚਿੱਟਾ ਮੋਤੀਆ ਉਤਰ ਸਕਦਾ ਹੈ। ਐਡੇ ਭ੍ਰਿਸ਼ਟਾਚਾਰੀ ਹੰਕਾਰੀ ਨੇ, ਫੋਟੋ ਹੀ ਨਹੀਂ ਦੇਖਣੀ, ਮੱਥੇ ਹੀ ਨਾ ਲੱਗੀ ਯਾਰ। ਸਹੀ ਹੈ ਨਾ? ਹੰਕਾਰ ਹੈ, ਹੰਕਾਰ ਹੈ, ਗੁੱਸਾ। ਕੀ ਕਰ ਲੈਣਗੇ ਐਮਐਲਏ ਬਣ ਕੇ, ਕੀ ਕਰ ਲੈਣਗੇ? ਸਰਕਾਰ ਤਾਂ ਸਾਡੀ ਹੈ। ਗਾਲਾਂ ਹੀ ਕੱਢਣਗੇ 1.5 ਸਾਲ, ਮੈਨੂੰ ਗਾਲਾਂ ਕੱਢ ਲੈਣਗੇ, ਫਿਰ ਕੀ ਹੋਊਗਾ? ਤੁਸੀਂ ਕਹੋਗੇ ਛੱਡੋ ਯਾਰ, ਗਾਲਾਂ ਕੱਢਣ ਵਾਸਤੇ ਬਣਾਇਆ ਸੀ ਇਹਨੂੰ, ਕੰਮ ਤਾਂ ਕੋਈ ਹੋ ਨਹੀਂ ਸਕਦਾ ਉਹਦਾ। ਨਾ ਹੀ ਉਦੋਂ ਜਦੋਂ ਮੰਤਰੀ ਸੀ ਉਦੋਂ ਕੀ ਕਰਤਾ, ਉਦੋਂ ਵੀ ਗਾਲਾਂ ਹੀ ਕੱਢੀਆਂ ਉਹਨੇ। ਹੰਕਾਰ ਹੈ ਉਹਨਾਂ 'ਚ। ਹੁਣ ਮੈਨੂੰ ਪੱਤਰਕਾਰ ਕਹਿੰਦੇ ਜੀ ਕਿਹੜੇ ਮੁੱਦੇ ਤੇ ਲੜ ਰਹੇ ਹੋ? ਮੈਂ ਕਿਹਾ ਸਿੱਧਾ ਜਿਹਾ ਮੁੱਦਾ ਜੀ, ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ। ਅਸੀਂ ਪਿਆਰ ਨਾਲ ਵੋਟਾਂ ਮੰਗਦੇ ਹਾਂ, ਹੰਕਾਰ ਨਾਲ ਮੰਗਦੇ ਆ। ਐਂ ਫੋਟੋ ਖਿਚਾਉਣ। ਔਰ ਲਿਖਿਆ ਵੀ ਕੀ, ਅੰਗਰੇਜ਼ੀ 'ਚ ਲਿਖਿਆ, ਆਪਾਂ ਤਾਂ ਸਮਝ ਹੀ ਨਹੀਂ ਆਉਂਦਾ ਉਹ। ਆਸ਼ੂ is must, ਮਤਲਬ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਉਹ ਯਾਰ ਵੀ ਜ਼ਰੂਰੀ ਹੈ ਉਹ? ਉਹ ਤਾਂ ਸਾਡੀ ਮਜਬੂਰੀ ਹੈ। ਪਹਿਲਾਂ ਚੰਗੇ ਬੰਦੇ ਚੁਣੋ, ਆਪਦੇ ਵਰਗੇ ਚੁਣੋ, ਜਿਹੜੇ ਤੁਹਾਡੇ ਘਰਾਂ 'ਚ ਤੁਹਾਡੇ ਸਮੱਸਿਆਵਾਂ ਨੂੰ ਜਾਣਦੇ ਹੋਣ, ਉਹਨਾਂ ਨੂੰ ਚੁਣੋ। ਇਹੋ ਜਿਹਿਆਂ ਤੋਂ ਲੈਣਾ ਕੀ ਆਪਾਂ ਨੇ? ਉਹ ਤਾਂ ਆਪਦੀ ਪਾਰਟੀ ਨਾਲ ਲੜੀ ਜਾਂਦਾ, ਆਵੇ ਨਾ ਆਵੇ, ਆਵੇ ਨਾ ਆਵੇ, ਆਵੇ ਨਾ ਆਵੇ, ਮੈਂ ਇਕੱਲਾ ਹੀ ਹਾਂ।